ਅਜਮੇਰ Singh ਅੱਜ ਕੱਲ੍ਹ ਨਾ ਅਮਰੀਕਾ 'ਚ ਆਇਆ ਹੋਇਆ।
ਵਧਾਈਆਂ ਤੁਹਾਨੂੰ ਫੇਰ ਤਾਂ ਤੁਹਾਡੇ ਗੁਆਂਢ।
ਅਮਰੀਕਾ 'ਚ ਆਇਆ ਹੋਇਆ, ਮਤਲਬ ਸਿਰਲੱਥ ਯੋਧੇ ਪੈਦਾ ਕਰਨ। ਸਿਰਲੱਥ ਯੋਧੇ ਪੈਦਾ ਕਰਨ, ਉਹ ਯੋਧੇ ਵੀ ਜਿਹੜੇ ਇੰਡੀਆ ਨੂੰ ਤੋੜਨ, ਮਤਲਬ ਇੰਡੀਆ ਨੂੰ ਤੋੜਨ ਦਾ ਪਲਾਨ ਲੈ ਕੇ ਉਹ ਅਮਰੀਕਾ 'ਚ ਆਇਆ। ਕਿੱਥੋਂ ਆਇਆ? ਕਿੱਥੋਂ ਆਇਆ?
ਇੰਡੀਆ ਤੋਂ।
ਇੰਡੀਆ ਤੋਂ।
ਫਿਰ
ਇੰਡੀਆ ਤੋਂ ਕਿੱਥੋਂ? ਚੰਡੀਗੜ੍ਹ ਚੋਂ।
ਇੰਡੀਆ ਵਾਲੇ ਵੀਜ਼ਾ ਕਿੱਦਾਂ ਦਿੰਦੇ ਆ ਇਦਾਂ ਇਹਨਾਂ ਨੂੰ?
ਨਹੀਂ ਨਹੀਂ ਨਹੀਂ, ਸੁਣੋ ਤੁਸੀਂ ਹੈਰਾਨੀ, ਤੁਸੀਂ ਆ ਜਿਹੜੀ ਪਹਿਲਾਂ ਗੱਲ ਕੀਤੀ ਨਾ, ਤੁਸੀਂ ਦੇਖਿਓ ਬਈ ਮੈਂ ਜੋ ਸੋਚਿਆ, ਜੋ ਮੇਰੇ ਦਿਮਾਗ ਦੇ ਵਿੱਚ ਗੱਲ ਮੈਸੇਜ ਆਇਆ ਹੈ ਨਾ, ਉਹ ਆਪਾਂ ਕਰਦੇ ਗੱਲ।
ਹੂੰ
ਉਹ ਇੱਥੇ ਜੀ ਉਹ ਰੱਜ ਕੇ ਭੰਡੀ ਕਰਦਾ ਇੰਡੀਆ ਦੇ ਤੋੜਨ ਦੀਆਂ ਗੱਲਾਂ, ਸ਼ਹੀਦੀ ਦੀਆਂ ਗੱਲਾਂ ਦੇਣ ਦੀਆਂ ਕਰਦਾ। ਹੁਣ ਉਹਨ ਗਾਹਾਂ ਅਗਲੇ 2 ਹਫ਼ਤਾ ਉਹਨ ਇੱਥੇ ਆਣਾ, ਵੈਨਕੂਵਰ ਆਉਣਾ ਆ ਸਾਡੇ ਕੈਨੇਡਾ 'ਚ।
ਹੂੰ
ਇੱਥੇ ਆ ਕੇ ਨਿੱਜਰ ਦੀ ਜਿਹੜਾ ਉਹਦਾ ਸ਼ਹੀਦੀ ਦਿਨ ਕਹਿੰਦੇ ਆ ਇਹ ਵੀ ਉਹ ਜੋ ਵੀ ਉਹਦੀ ਵਿਚਾਰੇ ਦੀ ਡੈਥ ਹੋਈ ਆ, ਉਹਦੇ ਤੇ ਉਹਨ ਬੋਲਣਾ ਹੈ ਨਾ।
ਹੂੰ
ਉਹ ਦੱਸਦਾ ਆ ਵੀ ਗੌਰਮੈਂਟ ਨੇ ਆ ਕੇ ਦੇਖ ਲਓ, ਤੁਹਾਡੇ ਖੰਡੇ ਨੂੰ ਸ਼ਹੀਦ ਕਰਤਾ, ਨਿੱਜਰ ਨੂੰ ਸ਼ਹੀਦ ਕਰਤਾ ਪੰਜ ਵਾਰ, ਫਿਰ ਬਾਹਰ ਗੌਰਮੈਂਟ ਜਾ ਜਾ ਕੇ ਛੱਡ, ਮਤਲਬ ਇਹ ਸੁਨੇਹਾ ਲੈ ਕੇ ਆਇਆ ਇੰਡੀਆ ਤੋਂ ਭਈ ਗੌਰਮੈਂਟ ਬਾਹਰ ਜਾ ਕੇ ਛੱਡਦੀ ਨਹੀਂ ਹੈਗੀ, ਹੈ ਨਾ। ਇੰਡੀਆ ਤੋਂ ਚੰਡੀਗੜ੍ਹ ਚ, ਮਤਲਬ ਚੰਡੀਗੜ੍ਹ ਜਿੱਥੇ ਜਿਹੜਾ ਬਹੁਤ ਇੱਕ ਵਧੀਆ ਸਿਟੀ ਹੈ ਇੰਡੀਆ ਦੀ ਨਾ, ਟੌਪ ਦੀ, ਪੰਜਾਬ ਤੇ ਹਰਿਆਣੇ ਦੀ, ਉੱਥੇ ਰਹਿੰਦਾ।
ਆ ਆ
ਉੱਥੋਂ ਮੈਸੇਜ ਲੈ ਕੇ ਆਇਆ ਇਹ ਇੱਧਰ ਭਈ ਇੰਡੀਆ ਵਾਲੇ ਬੰਦੇ ਛੱਡਦੇ ਨਹੀਂ ਹੈਗੇ, ਉਹਨੀ ਇਹ ਕਤਲ ਕੀਤੇ, ਮਤਲਬ ਉਹਨਾਂ ਦੇ ਕਰਾਏ ਆ, ਹਨਾ।
ਹੂੰ ਹੂੰ
ਤੇ ਤੁਹਾਨੂੰ ਇਹ ਖਾਲਿਸਤਾਨ ਤੋਂ ਘੱਟ ਜਾਣ ਕੇ ਕਿੱਦਾਂ ਸਾਨੂੰ ਦਬਾਉਂਦੇ ਆ, ਕਿੱਦਾਂ ਇੰਡੀਆ ਗਲਤ ਚੀਜ਼ ਆ, ਕੋਈ ਵੀ ਸਰਕਾਰ ਗਲਤ ਆ। ਹੁਣ ਇਹ ਸਾਰੇ ਕਰ ਕੁਰ ਕੇ ਮੈਂ ਹੈਰਾਨ ਸੀਗਾ ਵੀ ਉਸ ਬੰਦੇ ਨੇ ਇੱਧਰ ਖਾੜਕੂ ਇਹਨੇ ਨਿੱਜਰ ਤਿਆਰ ਕੇ, ਨਿੱਜਰ ਖੰਡੇ ਤਿਆਰ ਕਰਕੇ ਜਾਣਾ ਹੁਣ ਉਹਨੇ, ਹਨਾ।
ਹੂੰ ਹੂੰ
ਉਹਨ ਕੀ ਕਰਨਾ, ਉਹਨ ਦਿੱਲੀ ਏਅਰਪੋਰਟ ਤੋਂ ਜਾਂ ਅੰਮ੍ਰਿਤਸਰ ਉੱਤਰ ਕੇ ਆਰਾਮ ਨਾਲ ਸੇਫ ਜਗ੍ਹਾ ਜਾ ਕੇ ਚੰਡੀਗੜ੍ਹ 'ਚ ਕੋਠੀ 'ਚ ਬਹਿ ਜਾਣਾ। ਫਿਰ ਸਰਕਾਰ ਨੇ ਆਣਾ ਮਗਰ, ਫਿਰ ਇੰਡੀਆ ਸਰਕਾਰ ਨੇ ਇਹਦੇ ਬਣਾਏ ਹੋਏ ਜਿਹੜੇ ਯੋਧੇ ਉਹਨਾਂ ਨੂੰ ਖਤਮ ਕਰਨਾ ਨਾ।
ਉਹਨਾਂ ਦੀ ਤਰਕੀਬ ਲੱਭਣੀ ਆ।
ਉਹਦੇ ਤੇ ਆਵਾਗੁੜ ਪੈ। ਮੈਂ ਕਹਿੰਦਾ ਵੀ ਇਦਾਂ ਨਹੀਂ ਹੈਗਾ ਵੀ ਜਿੱਦਾਂ ਕਹਿ ਲਓ ਵੀ ਅਮਰੀਕਾ ਵਾਲੇ ਕਹਿੰਦੇ ਕਿਸੇ ਕੰਟਰੀ ਪਰ ਪਰਮਾਣੂ ਬੰਬ ਨਹੀਂ ਬਣਾਉਣ ਦੇਣੇ, ਹਨਾ।
ਆ
ਉਹ ਪਰਮਾਣੂ ਬੰਬ ਨੂੰ ਤਬਾਹ ਕਰਨ ਲਈ ਤਾਂ ਆਪਣੀ ਮਿਲਟਰੀ ਵੀ ਸਾੜ ਰਹੇ ਆ, ਆਪਣਾ ਨੁਕਸਾਨ ਵੀ ਕਰਾ ਰਹੇ, ਜਿਹੜਾ ਬਣਾ ਰਿਹਾ ਉਹਨੂੰ ਸਿਕਿਉਰਿਟੀ ਦਿੱਤੀ ਹੋਈ ਆ।
ਉਹਨੂੰ
ਮਤਲਬ ਹੈਰਾਨੀ। ਹੁਣ ਤੁਸੀਂ ਸੋਚੋ ਭਾਈ, ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਹੈ ਭਈ ਉਹਨਾਂ ਲਈ ਕਿੰਨਾ ਜ਼ਰੂਰੀ ਆ ਅੰਮ੍ਰਿਤਪਾਲ ਨੂੰ ਉੱਥੇ ਬਿਠਾਉਣਾ।
ਆ
ਮੈਂ ਕੱਲਾ ਕੱਲਾ ਆਪਣੇ ਜਿਹਨੇ ਸੁਣਤੇ ਵੀਰ ਵਿਚਾਰ ਕਰਕੇ ਸੋਚਿਓ ਵੀ ਜਿਹੜੀ ਕੰਟਰੀ,
ਆ
ਜਿਹੜਾ ਦੇਸ਼ ਇੱਕ ਬੰਦੇ ਨੂੰ ਉਹ ਦੇਸ਼ ਤੋੜਨਾ ਚਾਹੁੰਦਾ ਹੈ,
ਹੂੰ
ਉਹ ਪਹਿਲਾਂ ਵੀ ਉਹ ਲਹਿਰ ਵੀ ਚਲਾ ਚੁੱਕਿਆ ਆ ਖਾੜਕੂਆਂ ਦੀ, ਜਿਹਦੇ ਵਿੱਚ ਕਤਲੋਗਾਰਤ ਹੋਈ ਰੱਜ ਕੇ, ਹੈ ਨਾ।
ਆ
ਉਹ ਹੁਣ ਉਹ ਬੈਠਾ ਆ, ਉਹ YouTube ਤੇ ਚੈਨਲ ਵੀ ਚਲਾ ਰਿਹਾ, ਉਹਦੇ ਵਿੱਚ ਉਹ ਦੀਪ ਸਿੱਧੂ ਵਰਗੇ ਵੀ ਪੈਦਾ ਕਰ ਚੁੱਕਿਆ।
ਹੂੰ
ਉਹ ਦੇਸ਼ ਵਿਦੇਸ਼ ਚ ਵੀ ਜਾਂਦਾ, ਅੱਜ ਅਮਰੀਕਾ ਚ ਆਇਆ ਹੋਇਆ ਅਜਮੇਰ Singh ਦੀ ਮੈਂ ਗੱਲ ਕਰਦਾ, ਉਹ ਦੇਸ਼ ਵਿਦੇਸ਼ ਚ ਜਾ ਕੇ ਸਰਕਾਰ ਦੇ ਵਿਰੁੱਧ ਬਿਲਕੁਲ ਪ੍ਰਚਾਰ ਕਰਦਾ, ਇੰਡੀਆ ਦੇ ਵਿਰੁੱਧ ਚ ਪ੍ਰਚਾਰ ਕਰਦਾ, ਇੰਡੀਆ ਨੂੰ ਤੋੜਨ ਲਈ ਤੱਤੋਂ ਭਰ ਹੋਇਆ ਫਿਰਦਾ, ਹਨਾ।
ਆਹ ਹੂੰ
ਉਹ ਬੰਦੇ ਨੂੰ ਉੱਥੇ ਰਹਿਣ ਦੀ ਫੁੱਲ ਵਧੀਆ ਤਰੀਕੇ ਨਾਲ ਇਜਾਜ਼ਤ ਆ ਉਸ ਬੰਦੇ ਨੂੰ ਉੱਥੇ, ਹਨਾ।
ਹੂੰ ਫਾਰਮ, ਵੱਡੇ ਫਾਰਮ ਹਾਊਸ ਵਿੱਚ।
ਵੱਡੇ ਹੁਣ ਤੁਸੀਂ ਸੋਚ ਕੇ ਦੇਖੋ ਭਈ ਵਰਲਡ ਦੀ ਇਹ ਜਦੋਂ ਮੈਸੇਜ ਜਾਣਾ ਵੀ ਇੱਕ ਕੰਟਰੀ ਆ ਇੱਥੇ ਇੰਡੀਆ ਨਾਂ ਦੀ, ਉਹਦੇ ਵਿੱਚ ਜਿਹੜਾ ਇੰਡੀਆ ਨੂੰ ਤੋੜਨ ਬਾਰੇ, ਇੰਡੀਆ ਦੇ ਬਾਰੇ ਵੱਖਰੇ ਹੋਣ ਬਾਰੇ ਵੀ ਸੋਚਦਾ, ਉਹਨੂੰ ਵੀ ਇੰਨੀ ਜ਼ਿਆਦਾ ਆਜ਼ਾਦੀ ਹੈ ਕਿ ਉਹ ਕਿਤੇ ਵੀ ਘੁੰਮ ਕੇ ਉਹਦੇ ਖਿਲਾਫ ਗੱਲ ਕਰ ਸਕਦਾ ਇੰਡੀਆ ਦੀ।
ਆਹ ਜਾਣੀ ਉਹ ਏਅਰਪੋਰਟ ਤੋਂ ਚੜ੍ਹਦਾ, ਪਹਿਲਾਂ PCC ਲੈਂਦਾ, ਪੁਲਿਸ ਤੋਂ ਕਲੀਅਰੈਂਸ ਲੈਂਦਾ, ਫਿਰ ਜਾਂਦਾ। ਉਹਦੀਆਂ ਵੀਡੀਓ, ਇਹ ਨਹੀਂ ਹੈਗਾ ਕਿ ਬਾਹਰ ਗੁਪਤ ਮੀਟਿੰਗ ਕਰਦਾ ਆ,
ਨਹੀਂ ਨਹੀਂ ਨਹੀਂ, ਸ਼ਰੇਆਮ ਉਹਦੀ ਵੀਡੀਓ,
ਇੰਡੀਆ 'ਚ ਬਣੇ ਹੋਏ ਚੈਨਲਾਂ ਦੇ ਉੱਤੇ ਅਪਲੋਡ ਹੋ ਜਾਂਦੀਆਂ ਵੀਡੀਓ ਨਾਲ ਦੀ ਨਾਲ।
ਹਾਂ, ਨਾਲ ਦੀ ਨਾਲ। ਔਰ ਉਹ ਜਦੋਂ ਦੁਨੀਆ ਨੇ ਇਹ ਸੋਚਣਾ ਕਿ UNO ਕਦੇ ਜ਼ਿੰਦਗੀ 'ਚ ਇਹਦੇ ਇੰਡੀਆ ਉੱਤੇ ਐਕਸ਼ਨ ਲੈ ਸਕਦੀ, ਇੰਡੀਆ ਨਾਲੋਂ ਵੱਡਾ ਆਜ਼ਾਦ ਮੁਲਕ ਕੋਈ ਹੋ ਸਕਦਾ ਇਸ ਦੁਨੀਆ 'ਚ?
ਲੈ ਜਾਣੀ ਸਭ ਤੋਂ ਵੱਡੇ ਸੈਕੂਲਰ ਇਹ ਬਣਦੇ ਆ ਕਿ ਅਸੀਂ ਸਾਰੇ ਧਰਮਾਂ ਨੂੰ ਆਪਣੇ ਧਰਮ ਦੇ ਪ੍ਰਤੀ ਜੋ ਉਹਨਾਂ ਦੀ ਆਸਥਾ ਆ, ਜਿਹੜੀ ਸ਼ਰਧਾ ਆ, ਉਹਦੇ ਹੱਕ ਵਿੱਚ ਬੋਲਣ ਦੇ ਪੂਰੇ ਪੂਰੇ ਅਧਿਕਾਰ ਦਿੰਨੇ ਆ, ਖੁੱਲ੍ਹ ਕੇ ਬੋਲਣ ਉਹ।
ਇਹ ਸੋਚ ਕੇ ਦੱਸੋ। ਕੋਈ ਵੀ ਦੁਨੀਆ ਦੀ ਤਾਕਤ, ਕੋਈ ਮਲਾ ਅਮਰੀਕਾ ਤੱਕ ਵੀ ਕੋਈ ਉਂਗਲੀ ਉਹਦੇ ਵੱਲ ਕਰ ਸਕਦਾ ਵੀ ਤੂੰ ਗਲਤ ਕਿਸੇ ਨਾਲ, ਤੂੰ ਧੱਕਾ ਕਰ ਰਿਹਾ ਕਿਸੇ ਨਾਲ, ਤੂੰ ਅਨਿਆਏ ਕਰ ਰਿਹਾ?
ਹੂੰ ਹੂੰ
UNO ਤਾਂ ਕਰ ਲਊਗੀ ਕਦੇ, ਕਿਉਂਕਿ ਉਹ ਐਡੀ ਆਜ਼ਾਦੀ ਯਾਰ। ਇਹ ਬੰਦੇ ਤਾਂ ਚਾਰ ਵਿਚਾਰਾਂ ਦੇ ਵਿਰੋਧ ਵਿੱਚ ਛਬੀਲਾਂ ਲਾਉਂਦੇ ਆ
ਆਹ
ਆਪ, ਹੈਨਾ।
ਹੂੰ
ਇਨੀ ਆਪਣੇ ਵਿਰੋਧ, ਇਹਨਾਂ ਕੋਲ 4 ਦਿਨ ਸਸਟੇਨ ਕਰਨ ਦੀ ਪਾਵਰ ਹੱਥ ਚ ਆਈ ਆ, ਇਹਨੀ ਕਤਲੋ ਗਾਰਤ ਕਰਤੀ ਪੰਜਾਬ ਦੇ ਵਿੱਚ ਰੱਜ ਕੇ, ਇਹਨੀ ਕਾਮਰੇਡ ਬਗੈਰ ਮਤਲਬ ਤੋਂ ਮਾਰ ਦਿੱਤੇ ਨਹੀਂ, ਹਨਾ।
ਨਹੀਂ ਥਾਣੇ 'ਚ ਹੁਣ ਵੀ ਥਾਣੇ 'ਚ ਕਿੱਦਾਂ ਵੜ ਗਿਆ ਬੰਦੇ ਲੈ ਕੇ ਅੰਮ੍ਰਿਤਪਾਲ ਉਹ?
ਇਹਨਾਂ ਨੇ ਦਿਲ ਕੀਤਾ ਵੀ ਕਲਾ, ਹਾਂਜੀ ਹਾਂ, ਉਹ ਕਹਿੰਦੇ, ਉਹ ਦਿੰਦੇ ਆ ਇਜਾਜ਼ਤ ਵੀ, ਉਹ ਕਹਿੰਦੇ ਮਾਨ ਵੀ ਸਾਡੇ ਨਾਲ। ਉਹ ਕਮਾਲ ਦੀ ਗੱਲ ਤੇ ਆ, ਜਿਸ ਪਰਿਵਾਰ ਨੇ ਉਸ ਕੰਟਰੀ ਦੀ ਪ੍ਰਧਾਨ ਮੰਤਰੀ ਨੂੰ ਮਾਰਿਆ, ਪਹਿਲਾਂ ਤਾਂ ਉਹਦੀ ਵਾਈਫ, ਉਹਦੀ ਜਿਸ ਬੰਦੇ ਨਾਲ ਮਾਰੀ ਉਹਦੀ ਵਾਈਫ ਨੂੰ ਨਾਲ ਬਿਠਾ ਲਿਆ, ਹੁਣ ਉਹਦੇ ਪੁੱਤ ਨੂੰ ਵੀ ਕਹਿੰਦੇ ਤੂੰ ਵੀ ਆ ਜਾ ਸਾਡੇ ਕੋਲ ਬਹਿ ਜਾ।
ਹੂੰ ਤੁਮ ਔਰ ਉਹਨੇ ਨਾ ਮੈਨੂੰ ਕੱਲ ਇੱਕ
ਉਹ ਮੈਂ ਕਹਿੰਦਾ ਉਹ ਤਾਂ ਪ੍ਰਧਾਨ ਮੰਤਰੀ ਦੀ ਪਾਵਰ, ਉਹ ਕਹਿੰਦੇ ਬਣ ਜਾ ਪ੍ਰਧਾਨ ਮੰਤਰੀ, ਸਾਨੂੰ ਕੋਈ ਇਤਰਾਜ਼ ਹੀ ਨਹੀਂ।
ਨਾ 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 ਨਾ, ਉਹ ਵੀਰ ਮੈਨੂੰ ਕੱਲ ਪੁੱਛੇ,
ਹੁਣ ਤੁਸੀਂ ਦੱਸੋ ਵੀ ਹਾਂਜੀ
ਵੀਰ ਮੈਨੂੰ ਕੱਲ ਪੁੱਛੇ, ਕਹਿੰਦਾ ਇੱਦਾਂ ਉਹਨਾਂ ਨੂੰ ਭਾਜਪਾ ਨੂੰ ਫਾਇਦਾ ਕੀ ਹੋਊਗਾ?
ਹਾਂ ਹਾਂ
ਮੈਂ ਕਿਹਾ ਦੇਖ, ਜਦੋਂ ਨਾ ਬਾਦਲ ਤੇ ਕਾਂਗਰਸ, ਅਕਾਲੀ ਦਲ ਤੇ ਕਾਂਗਰਸ ਦੋਏ ਪਾਰਟੀਆਂ ਸੀ ਪੰਜਾਬ ਵਿੱਚ,
ਹੂੰ
ਉਦੋਂ ਭਾਜਪਾ ਬਾਦਲਾਂ ਨਾਲ ਸੰਧੀ ਕਰਕੇ ਇਲੈਕਸ਼ਨ ਲੜਦੀ ਸੀ।
ਯਾ
ਮੰਨ ਲਓ 4 ਜਾਂ 5 ਸੀਟਾਂ ਮਿਲਦੀਆਂ ਹੋਊਗੀਆਂ।
ਹਾਂ।
ਹੁਣ 120 ਚੋਂ ਜੇ 5 ਸੀਟਾਂ ਮਿਲੀਆਂ
ਯਾ।
ਵੀ ਜਾਣੀ ਤੁਹਾਨੂੰ ਕਿੰਨਵਾਂ 20 ਤੇ 24, 24ਵਾਂ 24, ਜਾਣੀ 3-4% ਵੋਟਾਂ ਬਣਦੀਆਂ।
ਯਾ। ਹੂੰ।
ਮੁੜ ਕੇ ਇਧਰੋਂ ਜਾਣੀ ਕਾਂਗਰਸ
ਹੂੰ।
ਤੇ ਅਕਾਲੀ ਦਲ,
ਹੂੰ।
ਆਮ ਆਦਮੀ ਪਾਰਟੀ ਆ ਗਈ।
ਯਾ।
ਪਿਛਲੀ ਵਾਰ ਕਿਸਾਨ ਮੋਰਚੇ ਵਾਲੇ ਵੀ ਬਰਾਬਰ ਵੱਖਰੇ ਖੜੇ ਕਰਾਤੇ ਵੀ ਨਹੀਂ।
ਯਾ।
ਜਾਣੀ ਜਿਹੜੀਆਂ ਪੰਜਾਬ ਦੀਆਂ ਵੋਟਾਂ ਬਾਦਲਾਂ ਤੇ ਕਾਂਗਰਸ ਕੋਲੇ ਹੀ ਸੀਆਂ,
ਹਾਂਜੀ।
ਉਹਦਾ ਕੁਛ ਹਿੱਸਾ ਆਮ ਆਦਮੀ ਪਾਰਟੀ ਨੂੰ ਜਾਣ ਲੱਗ ਪਿਆ, ਕੁਛ ਕਿਸਾਨ ਮੋਰਚੇ ਵਾਲਿਆਂ ਨੂੰ ਜਾਣ ਲੱਗ ਪਿਆ,
ਹੂੰ।
ਕੁਛ ਕਾਂਗਰਸ ਕੋ ਗਿਆ, ਕੁਛ ਬਾਦਲਾਂ ਕੋ ਗਿਆ। ਚੌਂ ਹਿੱਸੇ ਵੰਡ ਹੋ ਗਈਆਂ।
ਹਾਂਜੀ।
ਹੁਣ ਜਦੋਂ ਚੌਂ ਹਿੱਸੇ ਵੰਡ ਹੋਣੀਆਂ ਨਾ, ਮੰਨ ਲਓ 25 25 25 ਚੌਂ ਨੂੰ ਆਈਆਂ,
ਹਾਂਜੀ।
ਜਿਹਦੇ ਕੋਲ 26 27 ਹੋਈਆਂ
ਹੂੰ।
ਉਹਦੇ ਜਿੱਤਣ ਦੀ ਸੰਭਾਵਨਾ ਬਣਦੀ ਆ।
ਹੂੰ।
ਅੱਛਾ, ਹੁਣ ਜਦੋਂ ਅੰਮ੍ਰਿਤਪਾਲ ਵਰਗੇ ਖੜ ਗਏ ਆ ਕੇ,
ਹਾਂਜੀ।
ਫੇਰ ਇੱਕ ਪੰਜਵੀਂ ਧਿਰ ਵੀ ਮਜ਼ਬੂਤ ਹੋਣ ਲੱਗੀ। ਹੁਣ
ਹੂੰ।
ਅਜੇ ਭਾਜਪਾ ਬੈਠੀ ਆ ਨਾਲ, ਭਾਜਪਾ ਨੂੰ ਗਿਣਦੇ ਨਹੀਂ ਆਪਾਂ।
ਹੂੰ।
ਜੇ ਤੁਸੀਂ 4 ਵੀ ਗਿਣ ਲੈਣੇ ਆ ਤੇ ਪੰਜਵੀਂ ਭਾਜਪਾ ਬਣਦੀ ਆ।
ਹਾਂਜੀ।
ਫਿਰ ਵੀ ਜਾਣੀ ਬਾਦਲ ਕਮਜ਼ੋਰ ਹੋ ਗਏ ਆ। ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਜਿੱਦਣ ਮਰਜ਼ੀ ਦੰਗੇ ਕਰਵਾ ਕੇ ਨਾ ਨਿਹੰਗਾਂ ਤੋਂ ਪੰਜਾਬ 'ਚ,
ਹੂੰ।
ਤੁਸੀਂ ਭਗਵੰਤ ਮਾਨ ਨੂੰ ਦੇਖ ਲਓ, ਜਥੇਦਾਰਾਂ ਦੇ ਟਕਸਾਲ ਦੇ ਕਿਸੇ ਦੇ ਵਿਰੁੱਧ ਇੱਕ ਵੀ ਗੱਲ ਠੋਕ ਕੇ ਨਹੀਂ ਕਹਿ ਸਕਿਆ ਉਹ।
ਕਹਿ ਨਹੀਂ ਸਕਦਾ। ਹਾਂ, ਉਹਨੂੰ ਪਤਾ, ਉਹ ਅੰਦਰੋਂ ਜਾਣਦਾ ਆ ਵੀ ਇਹ ਕਿਹਦੇ ਹੱਥ 'ਚ ਖੇਲਦੇ, ਉਹਨੂੰ ਪਤਾ ਸਾਰਾ।
ਉਹਨੂੰ ਪਤਾ ਜਿਹੜੇ ਦਿੱਲੀ 'ਚ ਸ਼ਰੇਆਮ ਦਿੱਲੀ 'ਚ ਨਿਹੰਗਾਂ ਤੋਂ ਕਤਲ ਕਰਵਾ ਸਕਦੇ ਕਿਸੇ ਦਾ,
ਹਾਂਜੀ। ਹਾਂ।
ਜੇ ਇਦਾਂ ਦੇ ਕਤਲ ਪੰਜਾਬ 'ਚ 5-7 ਹੋ ਗਿਆ ਤਾਂ ਰਾਸ਼ਟਰਪਤੀ ਰਾਜ ਵੱਟ ਤੇ ਪਿਆ।
ਹਾਂ, ਬਿਲਕੁਲ।
ਪਿੱਛੇ ਵੀ ਇੱਕ ਦਿਨ ਉਹ ਵੀਰ ਇੱਕ ਗੱਲ ਕਰੇ, ਕਹਿੰਦਾ ਜੀ ਭਗਵੰਤ ਮਾਨ ਤੇ ਇੱਕ ਜਨਾਨੀ ਦਾ ਕੇਸ, ਉਹਦਾ ਇਲਜ਼ਾਮ ਲੱਗਦਾ ਸੀਗਾ ਤੇ ਉਹ ਸਮਝੌਤਾ ਇਹ ਕਿਸੇ ਪੁਲਿਸ ਵਾਲੇ ਨੇ, ਐਸਐਸਪੀ ਨੇ ਕਰਵਾਇਆ।
ਹੂੰ। ਹਾਂਜੀ।
ਮੈਂ ਕਿਹਾ ਭਾਈ ਉਹ ਐਸਐਸਪੀ ਨੇ ਨਹੀਂ ਕਰਵਾਇਆ,
ਹੂੰ।
ਉਹ ਉੱਤੇ ਸਮਝੌਤਾ ਉੱਤਿਓਂ ਹੋਇਆ, ਪਰ ਉਹਨੂੰ ਗਵਾਹ ਖੜਾ ਕਰ ਲਿਆ ਭਾਜਪਾ ਨੇ।
ਹੂੰ।
ਜਿੱਦਣ ਜੀ ਕਰੂਗਾ ਨਾ
ਹਾਂ। ਹਾਂ, ਉਹਨੂੰ ਵਰਤ ਲੈਣਾ।
ਉਦਣ ਉਹ ਆਈਪੀਐਸ ਅਫਸਰ ਨੂੰ ਕਹੂਗੇ ਵੀ ਤੈਨੂੰ ਦਿੱਲੀ ਸੱਦਦੇ ਆ, ਇੱਥੇ ਬੈਠ ਆ ਕੇ,
ਹੂੰ।
ਤੇ ਉਹ ਜਿਹੜਾ ਕੇਸ ਸੀਗਾ ਜਨਾਨੀ ਨੂੰ ਖੜੀ ਕਰ ਦੇ ਲਿਆ ਕੇ,
ਉਹ ਪੱਟ ਦੁਬਾਰਾ।
ਉਦਣ ਹੀ ਫਾਈਲ ਫੇਰ ਪੱਟ ਹੋ ਜਾਣੀ।
ਹੂੰ।
ਜਿੱਦਣ ਪੱਟ ਹੋ ਗਏ, 20-20 ਸਾਲ ਪੁਰਾਣੇ ਕੇਸ ਕੱਢ ਕੇ ਅਗਲੇ ਮੂਹਰੇ ਰੱਖ ਦਿੰਦੇ ਆ।
ਭਾਜੀ ਦੇਖੋ, ਹੁਣ ਤੁਸੀਂ ਜਿੱਦਾਂ ਹੁਣ ਇਹਨੀ ਅੰਮ੍ਰਿਤਪਾਲ ਨੂੰ ਕਹਿੰਦੇ ਵੀ ਅਗਲੇ ਨੇ ਇੰਨੀ ਖੁੱਲ੍ਹ ਦੇਤੀ ਆ ਕਿ ਜਿਹੜਾ ਮੈਂ ਨਾ ਵੈਸੇ ਮੈਂ ਦੋ ਕੁ ਹੁਣ ਪਹਿਲਾਂ ਨਾ ਪ੍ਰੋਗਰਾਮ ਤੋਂ ਪਹਿਲਾਂ ਇੱਕ ਦੋ ਪੁਰਾਣੀਆਂ ਅੰਮ੍ਰਿਤਪਾਲ ਦੀਆਂ ਜਿੱਦਾਂ ਇੰਟਰਵਿਊ ਸੁਣੀਆਂ, ਚੱਲ ਮੋਟ ਮੋਟੀਆਂ ਹਨਾ, ਜਿੱਦਾਂ ਇੱਕ ਪਟਿਆਲ ਕੀ ਨਾ ਉਹ ਜਗਦਵਿੰਦਰ ਪਟਿਆਲ ਏਦਾਂ ਨਾ, ਏਦਾਂ ਦਾ ਕੁਛ ਨਾਂ ਆ, ਤੇ ਉਹਨੇ ਵੀ ਕੀਤੀ ਹੋਈ ਹੈ ਹਨਾ।
ਹੂੰ ਹਾਂਜੀ, ਹਾਂ, ਹੂੰ
ਤੇ ਸਾਰੀਆਂ ਤੁਸੀਂ ਦੁਬਾਰਾ ਸੁਣ ਲਿਓ ਇੰਟਰਵਿਊ, ਉਹ ਕਿਸੇ ਤਰੀਕੇ ਨਾਲ ਉਹਨੂੰ ਚੜਾ ਰਹੇ ਆ ਉੱਪਰ ਨੂੰ, ਉਹ ਲੈ ਕੇ ਆਏ, ਇੰਟਰਵਿਊ ਜਾਣ ਕੇ ਕੀਤੀਆਂ ਗਈਆਂ, ਉਹਨੂੰ ਉੱਪਰ ਨੂੰ ਲਿਆਂਦਾ, ਇੰਟਰਵਿਊ ਉਦਾਂ ਹੀ ਨਹੀਂ ਕੀਤੀ, ਉਹਨੂੰ ਕੋਈ ਵੀ ਕਾਊਂਟਰ ਸਵਾਲ ਤਰੀਕੇ ਨਾਲ ਨਹੀਂ ਕੀਤਾ।
ਜਾਂ ਹੂੰ ਨਾ
ਏਦਾਂ ਲੱਗਦਾ ਵੀ ਅੰਮ੍ਰਿਤਪਾਲ ਹਰ ਗੱਲ ਦਾ ਜਵਾਬ ਦੇ ਰਿਹਾ ਬਹੁਤ ਵਧੀਆ, ਤੁਹਾਨੂੰ ਏਦਾਂ ਲੱਗੂਗਾ ਕਿਉਂਕਿ ਉਹਦੇ ਮੂਹਰੇ ਜਵਾਬ ਨਹੀਂ ਕਰ ਰਿਹਾ।
ਜਾਂ ਹੂੰ
ਇਹੀ ਨੁਕਤਾ ਜਿਹੜਾ ਹੈ ਨਾ 78 ਦੇ ਵਿੱਚ ਜਦੋਂ ਭਿੰਡਰਾਂਵਾਲਾ ਅੰਦਰ ਕੀਤਾ, ਉਹਨੂੰ ਚੜ੍ਹਾਉਣ ਕੀਤੀ ਹੈ, ਇਹ ਸਾਰੇ ਸੇ ਨੁਕਤੇ ਇਹੀ ਵਰਤੇ ਸੀਗੇ ਉਹਨੇ, ਉਹਨੂੰ ਉੱਪਰ ਕਿੱਦਾਂ ਲੈ ਕੇ ਆਏ ਆ।
ਆਹ ਤੁਸੀਂ
ਅੱਛਾ ਹੁਣ ਤੁਸੀਂ ਦੇਖ, ਹਾਂਜੀ
ਸੌਰੀ, ਆਪ ਜਦੋਂ ਨਾ ਲਾਲਾ ਜਗਤ ਨੈਣ ਦਾ ਕਤਲ ਹੋਇਆ ਸੀ,
ਹਾਂਜੀ
ਇਹਨੂੰ ਜਦੋਂ ਫੜਿਆ ਸੀ, ਕਿਉਂਕਿ ਜਿਹੜੇ ਮੁੰਡੇ ਨੇ ਮਾਰਿਆ ਸੀ ਉਹ ਇਹਦੇ ਪਿੰਡ ਦਾ ਸੀ, ਭਿੰਡਰਾਂਵਾਲੇ ਦੇ ਦਾ,
ਹਾਂਜੀ, ਨਛੱਤਰ Singh ਰੋਟੀ ਸ਼ਾਇਦ, ਹਾਂ ਹਾਂਜੀ
ਸਿੱਧਾ ਕਨੈਕਸ਼ਨ ਜੁੜਦਾ ਸੀ। ਤਾਂ ਜਦੋਂ ਉਹਨਾਂ ਨੇ ਇਹਦੀ ਇੰਟਰਵਿਊ ਇੰਟਰੋਗੇਸ਼ਨ ਹੋਈ ਨਾ,
ਹਾਂਜੀ,
ਉਹ ਇੰਟਰੋਗੇਸ਼ਨ ਸ਼ਾਇਦ ਕਿਤਾਬ ਵਿੱਚ ਵੀ ਛਪੀ ਆ ਕਿਤੇ ਨਾ ਕਿਤੇ, ਮੈਂ ਉਹਦੇ ਅੰਸ਼ ਦੇਖੇ ਸੀ ਥੋੜ੍ਹੇ ਜਿਹੇ। ਉਹ ਇੰਨੀ ਫਨੀ ਆ ਨਾ, ਜਿਹੜੇ ਸਵਾਲ ਕੀਤੇ ਆ ਉਹਨੇ ਇਹਨੂੰ,
ਹਾਂ ਹੈਗੀ ਆ, ਹਾਂਜੀ ਹਾਂ ਹਾਂ ਹਾਂ
ਉਹ ਜਾਣੀ ਕੋਈ ਨਿਆਣਾ ਵੀ ਨਹੀਂ ਪੁੱਛ ਸਕਦਾ ਇਦਾਂ ਦੇ ਸਵਾਲ ਜਿੱਦਾਂ ਦੇ ਵੀ ਨਹੀਂ ਪੁੱਛੇ ਆ ਇਹਨੂੰ।
ਹਾਂ, ਜਿੱਦਾਂ ਦੇ ਪੁੱਛੇ ਆ ਤੇ ਜਿੱਦਾਂ ਦੇ ਜਵਾਬ ਦਿੱਤੇ ਆ।
ਉਹ ਮਤਲਬ ਜਦੋਂ ਸਵਾਲ ਹੀ ਵਿੱਚ ਕਰਨੇ ਆ ਤਾਂ ਜਵਾਬ ਤਾਂ ਅਗਲੇ ਨੇ ਦੇ ਦੇਣੇ ਸੀ, ਤੇ ਉਹ ਪੇਸ਼ ਉਹਨੇ ਇਹ ਕੀਤਾ ਵੀ ਜਵਾਬ ਬੜੇ ਠੋਕ ਠੋਕ ਕੇ ਦਿੱਤੇ, ਕੋਈ ਸਬੂਤ ਨਹੀਂ ਮਿਲਿਆ ਤੇ ਛੱਡ ਦਿੱਤਾ ਗਿਆ।
ਹਾਂ ਹਾਂ, ਉਹ ਹਾਂਜੀ, ਮੈਂ ਅੱਜ ਤੁਸੀਂ ਦੁਬਾਰਾ ਸੁਣ ਲਿਓ ਇਹੀ ਚੀਜ਼ ਉਹਨੂੰ ਉੱਪਰ, ਇਹੀ ਤੁਹਾਨੂੰ ਅੱਗੇ ਵੀ ਆਪਾਂ ਗੱਲ ਕਰ ਚੁੱਕੇ ਆ ਵੀ ਇਹਨੂੰ ਵਰਤਣਾ ਤਾਂ ਸੀਗਾ, ਉਹ ਇਹਨਾਂ ਨੂੰ ਹਰ ਹੀਲਾ ਵਰਤਿਆ ਬੰਦੇ ਨੇ। 5-4 ਮਹੀਨੇ ਖੌਰੂ ਪੱਟਿਆ ਨਾ ਪੰਜਾਬ 'ਚ ਲਗਭਗ ਇਹਨਾਂ 5-4 ਮਹੀਨੇ ਪੱਟਿਆ, ਹਰ ਹੀਲਾ ਵਰਤ ਲਿਆ ਵੀ ਕਿਸੇ ਤਰ੍ਹਾਂ ਕੋਈ ਰੌਲਾ ਪਵੇ, 5-7 ਮਰਨ, ਕਿਤੇ ਵੀ ਮਰਨ, ਕਦੇ ਕੁਰਸੀਆਂ ਦਾ, ਕਦੇ ਆਹ, ਕਦੇ ਸ਼ਰਾਬ ਦੀ ਫੈਕਟਰੀ ਬੰਦ ਕਰਾਉਣ ਦਾ, ਕਦੇ ਚੱਕ ਸਿਰ ਦੇਣ ਦੀਆਂ ਗੱਲਾਂ, ਫਿਰ ਐਂਡ ਤਾਂ ਕਰਤਾ।
ਆਹ ਹੂੰ ਯਾ
ਮਤਲਬ ਗੁਰੂ ਗ੍ਰੰਥ ਸਾਹਿਬ ਦਾ ਆਪਾਂ ਪਿਛਲੀ ਵਾਰੀ ਗੱਲ ਕੀਤੀ ਸੀਗੀ ਵੀ ਉਹ ਜਿਹੜਾ ਨੂੰ ਲੈ ਕੇ ਵੀ ਗਿਆ ਸੀਗਾ, ਉਹ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਲਈ ਹੀ ਲੈ ਕੇ ਗਿਆ ਸੀਗਾ, ਉਹ ਗੁਰੂ ਗ੍ਰੰਥ ਸਾਹਿਬ ਨੂੰ ਢਾਲ ਨਹੀਂ ਬਣਾਇਆ।
ਹੂੰ ਯਾ
ਅਸਲ ਸੱਚ ਇਹ ਸੀਗਾ, ਉਹਨੂੰ ਪਤਾ ਸੀਗਾ 100%, ਉਹਦੇ ਦਿਮਾਗ ਦੇ ਵਿੱਚ ਇਹ ਸੀਗਾ ਵੀ ਜਿੱਦਾਂ ਅਕਾਲੀਆਂ ਬਾਰੀ ਇੰਨਾ ਮਿੰਟ ਲੱਗਦਾ ਗੋਲੀ ਚੱਲਣ ਨੂੰ, ਇਹਨੂੰ ਪਤਾ ਸੀਗਾ ਵੀ ਇੱਥੇ ਜਦੋਂ ਅਸੀਂ ਇੰਨੀ ਹਲ ਹਲ ਕਰਨੀ ਆ, ਪੁਲਿਸ ਨੇ ਨਹੀਂ ਰਹਿਣਾ, ਉਹ ਨਹੀਂ ਕੁਛ ਨਾ ਕੁਛ ਕਰ ਦੇਣਾ, ਜੇ ਕਰਤਾ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਂਗੇ, ਆਪੇ ਹੀ ਰੌਲੇ 'ਚ ਕਰਾਂਗੇ ਨਾ, ਜਦੋਂ ਭੱਜ ਦੌੜ ਮਚਣੀ ਹੈ ਤੇ ਲੋਕ ਪੰਜਾਬ ਦੇ ਭੜਕਣਗੇ।
ਹੂੰ ਯਾ ਹੂੰ ਯਾ
ਭੜਕਣਗੇ ਫਿਰ ਸਰਕਾਰ ਟੁੱਟੂ। ਗੱਲ ਇੱਥੇ ਲਿਜਾਣੀ ਸੀ।
ਯਾ
ਚਲੋ ਉਹ ਜਿੱਦਾਂ ਵੀ ਬਚ ਗਿਆ ਬਚ ਗਿਆ। ਮੈਂ ਕਹਿੰਦਾ ਹੁਣ ਇਸ ਬੰਦੇ ਨੇ ਜਦੋਂ ਹੁਣ ਇਹ ਵੋਟਾਂ 'ਚ ਖੜ ਗਿਆ, ਤੁਸੀਂ ਦੱਸੋ ਵੀ ਅਗਲੇ ਇਹ ਸਾਬਤ ਨਹੀਂ ਕਰਦੇ ਦੁਨੀਆ ਨੂੰ ਵੀ ਅਸੀਂ ਇੰਨਾ ਕੁ ਹੈਗਾ ਆ ਵੀ ਘੱਟ ਗਿਣਤੀਆਂ ਨੂੰ ਕੋਈ ਕਹਿ ਦਊਗਾ ਵੀ ਪੰਜਾਬ ਦੇ India ਦੇ ਵਿੱਚ ਕੋਈ ਪ੍ਰੋਬਲਮ ਹੈਗੀ ਆ, ਜਿੱਦਾਂ ਇਹ ਖੜੇ ਆ, ਜਿੱਦਾਂ ਇਹ ਕਰਦੇ। ਦੁਨੀਆ 'ਚ ਮੋਦੀ ਨੂੰ ਕੋਈ ਸਾਬਤ ਕਰ ਦਊਗਾ ਵੀ ਤੂੰ ਘੱਟ ਗਿਣਤੀਆਂ ਦਾ ਗਲਾ ਘੁੱਟਦਾ?
ਬਿਲਕੁਲ।
ਉਹਦਾ ਕਹਿੰਦਾ ਮੈਂ ਤਾਂ ਉਹਦਾ ਗਿਣਤੀ ਆ, ਆਹ ਦੇਖੋ ਤਾਂ ਮੈਂ ਤਾਂ ਨਾਲ ਬਿਠਾਣਾ ਉਹਨਾਂ ਨੂੰ।
ਯਾ ਜਦੋਂ ਜੇ ਅੰਮ੍ਰਿਤਪਾਲ ਪਾਰਲੀਮੈਂਟ ਚ ਲੱਗਿਆ, ਇਦੋਂ ਵੱਡੀ ਡੈਮੋਕ੍ਰੇਸੀ ਕੀ ਹੋ ਸਕਦੀ ਆ ਦੁਨੀਆ 'ਚ?
ਉਹ ਹੁਣ ਇਹ ਦੂਜਾ ਪੱਖ ਇਹ ਦੇਖ ਲਓ ਭਾਈ, ਇਸ ਚੀਜ਼ ਦੇ ਨਾਲ ਕੋਈ ਹਿੰਦੂ ਰਾਸ਼ਟਰ ਬਣਾਉਣ ਤੇ ਵੀ ਨਹੀਂ ਰੋਕ ਸਕਦਾ। ਉਹ ਕਹਿੰਦਾ ਜੇ ਉਹਨਾਂ ਨੂੰ ਖੋਲ੍ਹਿਆ ਤਾਂ ਇੱਧਰ ਇਹਨਾਂ ਨੂੰ 88% ਵਾਲਿਆਂ ਨੂੰ ਵੀ ਖੋਲ੍ਹਿਆ।
ਬਸ ਬਸ, ਜਦੋਂ ਉਹਨਾਂ ਨੇ ਜਦੋਂ
ਉਹ ਐਦਾਂ ਲੈ ਕੇ ਜਾਣੀ ਗੇਮ ਉੱਪਰ ਨੂੰ ਉਹਨੇ।
ਤੁਸੀਂ ਉਹਨੂੰ ਤਾਂ ਛੱਡੋ, ਜਿਹੜੀ ਨਾ 25 ਚ ਅਸੈਂਬਲੀ ਦੀ ਇਲੈਕਸ਼ਨ ਆਉਣੀ ਪੰਜਾਬ ਦੀ,
ਹਾਂਜੀ,
ਉਹ ਤੋਂ ਅਗਲੀ ਇਲੈਕਸ਼ਨ ਤੱਕ ਭਾਜਪਾ ਨੇ ਪੰਜਾਬ 'ਚ ਪੱਕੇ ਪੈਰ ਲਾ ਲੈਣੇ ਆ।
ਲਾਣੇ ਹੀ ਲਾਣੇ ਆ ਭਾਜੀ, ਇਹ ਭਾਜਪਾ ਦੀ ਤਾਂ ਸਾਰੀ ਗੇਮ ਚੱਲ ਰਹੀ ਆ।
ਇਹਨਾਂ ਨੇ ਰਾਜਦੇਵ ਵਰਗੇ ਪਹਿਲਾਂ ਖਾਲਿਸਤਾਨ ਦੇ ਭਿੰਡਰਾਂ ਵਾਲੇ ਦੇ ਸਭ ਤੋਂ ਵੱਡੇ ਸਪੋਰਟਰ ਰਹੇ ਆ।
ਹੈਲੋ, ਹਾਂਜੀ,
ਰਾਜਦੇਵ Singh ਖਾਲਸਾ
ਹੂੰ,
Emm Pee ਬਣਿਆ ਸੀ ਉਹ ਜੋਗਿੰਦਰ Singh ਦੇ ਸੰਯੁਕਤ ਅਕਾਲੀ ਦਲ ਦਾ,
ਯਾ ਯਾ
ਮਾਨ ਹੁਣਾਂ ਦੇ ਨਾਲ,
ਯਾ, ਹਾਂਜੀ
ਤੇ ਮੁੜ ਕੇ ਆਰਐਸਐਸ ਚ ਗਿਆ ਸਿੱਧਾ।
ਹਾਂਜੀ,
ਤੇ ਇਹ ਨਹੀਂ ਜਾਣਗੇ, ਇਹਦੀ ਕੀ ਗਰੰਟੀ ਆ ਭਲਕੇ ਨੂੰ?
ਯਾ
ਜਿੰਨੇ ਬੰਦੇ ਹੁਣ ਸਪੋਰਟ ਕਰਦੇ, ਨਾਲੇ ਜਿਹੜੇ ਬੰਦੇ ਥੱਲਿਓਂ ਸਪੋਰਟ ਕਰਨੇ ਵਾਲੇ ਉਹ ਖਿੱਚ ਲੈਣੇ ਵੀ ਨਹੀਂ।
ਨਹੀਂ ਨਹੀਂ, ਹੁਣ ਸਾਨੂੰ ਕੀ ਲੱਗਦਾ ਵੀ ਟਕਸਾਲ ਸਿੱਖਾਂ ਦੀ ਹੈ? ਨਹੀਂ ਨਹੀਂ, ਉਹ ਤਾਂ ਸਾਰਿਆਂ ਨੂੰ ਪਤਾ ਹੈ ਕੀ ਹੈ। ਜਿਹੜੇ ਬੰਦੇ ਉਹਦੇ ਵਿੱਚ ਵਾਲੇ ਜਿਹੜੇ ਮੇਨ ਬੁਲਾਰੇ ਆ, ਉਹ ਜਦੋਂ ਉਹਦੇ ਕੋਲ ਜਾ ਕੇ ਬੈਠੇ ਆ, ਹੈਨਾ।
ਆਹ ਆਹ
ਇੱਕ ਗੱਲ ਭਾਜੀ ਹੋਰ ਮੇਰੇ ਦਿਮਾਗ 'ਚ ਆਉਂਦੀ ਸੀ, ਜਿੱਦਾਂ ਇੱਕ ਉਹ ਚੜ੍ਹਤ ਸੌ ਮੁੰਡਾ ਜਿਹੜਾ ਹਲਕਾ ਜਿਹਾ ਮੁੰਡਾ, ਉਹ ਕਿਹਦਾ ਆ? ਜਸਵੀਰ Singh ਰੋਡੇ ਦਾ ਕਿ ਦੂਜੇ ਦਾ, ਅਮਰੀਕ Singh ਦਾ ਭਤੀਜਾ ਆ ਉਹ ਜਿਹੜਾ ਜ਼ਿਆਦਾ ਬੋਲਦਾ ਅੱਜ ਕੱਲ੍ਹ?
ਉਹ ਮਨਜੀਤ Singh ਦਾ ਮੁੰਡਾ ਆ।
ਹਾਂ, ਮੈਨੂੰ ਇੱਕ ਚੀਜ਼ ਭਾਜੀ ਏਦਾਂ ਲੱਗੀ ਜਾਂਦੀ, ਜਿੱਦਾਂ ਨਾ ਜਿਹੜੀ ਕੁਰਸੀ ਹੈ ਨਾ ਅਕਾਲੀਆਂ ਦੀ, ਜਿਹੜੀ ਕੁਰਸੀ ਆ ਪ੍ਰਧਾਨਗੀ ਦੀ ਕੁਰਸੀ, ਮੁੱਖ ਮੰਤਰੀ ਦੀ ਕੁਰਸੀ,
ਆਹੋ।
ਉਹ ਖਾਲੀ ਪਈ ਹੈ ਇਸ ਵੇਲੇ। ਮੈਨੂੰ ਇਦਾਂ ਨਹੀਂ ਲੱਗਦਾ ਵੀ ਬਹੁਤਿਆਂ ਦੀ ਦੌੜ ਉਧਰ ਨੂੰ ਲੱਗੀ ਹੋਈ ਇਸ ਵੇਲੇ।
ਤੇ ਅਸੀਂ ਪੰਥ ਅਸੀਂ ਸਾਬਤ ਕਰੀਏ ਤੇ ਪੰਥ ਅਸੀਂ ਆ।
ਹਾਂ, ਉਸ ਕੁਰਸੀ ਲਈ ਕੱਲ, ਕਿਉਂਕਿ ਸੁਖਬੀਰ ਦੇ ਵੱਸ ਦੀ ਗੱਲ ਨਹੀਂ ਹੈਗਾ ਉਹਨੂੰ ਚਲਾਉਣਾ, ਨਹੀਂ ਉਹ ਤੇ ਨਹੀਂ ਚੱਲਣੀ, ਉਹ ਤੇ ਨਹੀਂ ਚੱਲਣੀ।
ਆਹ ਹੂੰ
ਇਹ ਜਿਹੜੇ ਇਹ ਮੁੰਡੇ ਆ ਜਿਹੜੇ ਬੈਠੇ ਆਲੇ ਦੁਆਲੇ ਉਹਦੇ, ਕਿਉਂਕਿ ਇਹਨਾਂ ਦੀਆਂ ਨਜ਼ਰਾਂ ਉਸ ਕੁਰਸੀ ਬਣੀ ਬਣਾਈ ਪਾਰਟੀ ਤੇ ਕਬਜ਼ਾ ਕਰਦੀ ਵੀ ਕਿਸੇ ਤਰ੍ਹਾਂ ਉਸ ਕੁਰਸੀ ਤੇ ਉੱਚੀ ਬੋਲ ਕੇ 4 ਦਿਨ ਅੰਦਰ ਹੋ ਕੇ ਬਾਹਰ ਹੋ ਕੇ ਸਿੱਖ ਆਪਣੇ ਆਪ ਨੂੰ ਬਣ ਕੇ ਅਕਾਲੀ ਜਾਏ, ਜਿੱਦਾਂ ਜਿਹੜੀਆਂ ਉਹਦੀਆਂ ਗੱਲਾਂ ਉਹ ਮਤਲਬ ਅਕਾਲੀਆਂ ਵਰਗੀਆਂ ਹੀ ਆ, ਹੈਨਾ।
ਹੂੰ ਬਿਲਕੁਲ ਬਿਲਕੁਲ।
ਇਹ ਕੁਰਸੀ ਤੇ ਮੈਨੂੰ ਇਦਾਂ ਲੱਗਦਾ ਹੈ ਵੀ ਉਹ ਕੁਰਸੀ ਤੇ ਕਈਆਂ ਦੀ ਅੱਖ ਹੋਈ ਹੋ ਹੈ ਪੰਜਾਬ ਦੇ ਵਿੱਚ, ਕਈ ਬੰਦਿਆਂ ਦੀ, ਉਹ ਕੁਰਸੀ ਵੱਲ ਦੇਖ ਰਹੇ।
ਨਾਲੇ ਸਤਨਾਮ Singh, ਇੱਕ ਚੀਜ਼ ਦੇਖਿਓ, ਪੰਜਾਬ ਸਿੱਖਾਂ ਦੇ ਵਿੱਚ ਨਾ ਇੱਕ ਚੀਜ਼ ਬਹੁਤ ਅਹਿਮੀਅਤ ਰੱਖਦੀ ਆ, ਜਦੋਂ ਜਿਹੜੇ ਜਿਹੜੇ ਥੱਲੜੇ ਲੋ IQ ਵਾਲੇ ਬੰਦੇ ਆ,
ਹਾਂਜੀ ਹਾਂਜੀ।
ਉਹ ਇਹ ਆ ਵੀ ਇਹ ਬੰਦਾ ਜਿੱਦਾਂ ਇਹਨ ਕੁੱਟ ਖਾਧੀ ਆ,
ਹਾਂ।
ਇਹਨ ਤਸ਼ੱਦਦ ਝੱਲਿਆ, ਇਹ ਜੇਲ੍ਹ ਕੱਟ ਕੇ ਆਇਆ।
ਹੂੰ। ਹਾਂ, ਜੇਲ੍ਹ ਕੱਟ ਕੇ ਆਇਆ, ਹਾਂ।
ਇਹ ਗੱਲ ਪਹਿਲਾਂ ਤੋਂ ਬਹੁਤ ਜ਼ਿਆਦਾ ਟੱਬਰਾਂ ਲਈ ਵੀ ਇਹਨਾਂ ਦੇ ਟੱਬਰ ਦਾ ਬੰਦਾ ਹੀ ਨਹੀਂ ਸ਼ਹੀਦ ਕਰਾਇਆ ਜੀ ਕੌਮ ਦੀ ਸੇਵਾ ਇਦਾਂ, ਹਨਾ।
ਹਾਂ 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 ਹਾਂ।
ਤੇ ਸਾਡਿਆਂ ਵਿੱਚ ਨਾ ਇਹ ਗੱਲ ਜਿੱਦਾਂ ਇੱਕ ਘਰ ਕਰ ਗਈ ਉਹ ਆ ਵੀ ਆਪਾਂ ਜੇ ਉੱਚੀ ਬੋਲ ਕੇ, ਰੌਲਾ ਪਾ ਕੇ, ਜ਼ਿਆਦੇ ਬੋਲ ਕੇ, ਵੱਡੀਆਂ ਗੱਲਾਂ ਕਰਕੇ ਕਿਸੇ ਤਰ੍ਹਾਂ ਜਾਂ ਤਾਂ ਪੁਲਿਸ ਕੁੱਟ-ਕੁੱਟ ਦੇਵੇ ਤੇ ਜਾਂ ਜੇਲ੍ਹ ਹੋ ਜਾਵੇ ਇੱਕ ਵਾਰੀ,
ਜਾਂ ਹੂੰ।
ਫਿਰ ਉਹ ਜਿਹੜੀ ਸੀਵੀ ਆ ਨਾ, ਸੀਵੀ, ਉਹਦੇ ਵਿੱਚ ਇੱਕ ਡਿਗਰੀ ਐਡ ਹੁੰਦੀ ਆ ਇਹਨਾਂ ਦੀ,
ਆਹੋ। ਹੂੰ। ਪੁਆਇੰਟ ਬਣਦੇ ਆ ਬਹੁਤ ਜ਼ਿਆਦਾ।
ਪੁਆਇੰਟ। ਹੁਣ ਉਹ ਮੁੰਡਾ ਮੰਨ ਲਓ 20 22 25 ਸਾਲ ਦਾ ਹੋਊਗਾ,
ਹੂੰ
ਹੁਣ ਇਹ 2-4 ਸਾਲ ਤਾਂ ਇਦਾਂ ਵੱਡੀਆਂ ਵੱਡੀਆਂ ਗੱਲਾਂ ਬੋਲੂਗਾ,
ਹੂੰ
ਫਿਰ 5-7 ਸਾਲ ਤਾਈਂ ਕਿਸੇ ਕੋਈ ਨਾ ਕਿਸੇ ਕੰਮ ਵਿੱਚ 6 ਮਹੀਨੇ, ਸਾਲ, 2 ਸਾਲ ਜੇਲ੍ਹ ਵਿੱਚ ਰਹੂਗਾ,
ਹੂੰ।
ਠੀਕ ਹੈ, ਫਿਰ ਯੋਧਿਆਂ ਵਿੱਚ ਗਿਣਤੀ ਹੋਊਗੀ।
ਹਾਂ।
ਜਦੋਂ ਤਾਈਂ ਮੋਹਰੇ ਗਾਹਾਂ ਲਈ ਤਿਆਰੀ ਹੈ, ਇਹ ਕੋਈ ਪੜ੍ਹਾ ਲਿਖਾ ਕੇ ਥੋੜੀ ਤਿਆਰ ਕਰਦੇ ਬੰਦੇ ਨੂੰ।
ਨਹੀਂ ਏਦਾਂ ਬਸ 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 ਤੁਸੀਂ, ਮੈਂ ਤਾਂ ਪੱਕਾ ਮੈਨੂੰ ਏਦਾਂ ਲੱਗਦਾ ਵੀ ਉਹ ਇਹ ਅੰਦਰੋਂ ਖਾਤੇ ਉਹਨਾਂ ਸਾਰੇ ਜਾਣਦੇ ਆ, ਜਿੰਨੇ ਸਵਾਰਥੀ ਲੋਕ ਆ ਨਾ, ਉਸ ਭੁੱਖੇ ਚੌਧਰਾਂ ਦੇ ਭੁੱਖੇ ਜਿੰਨੇ ਲੋਕ ਆ, ਇਹ ਕੋਈ ਵੀ ਜਿੰਨੇ ਵਿੱਚ, ਚਾਹੋ ਉਹ ਮੋਹਕਮ Singh ਹੋਵੇ, ਚਾਹੋ ਜਸਵੀਰ Singh ਰੋਡੇ, ਚਾਹੋ ਕੋਈ ਹੋਵੇ, ਜਿੰਨੇ ਵੀ ਆਲੇ ਦੁਆਲੇ ਆ ਉਹਦੇ, ਸੁਖਬੀਰ Singh ਨੂੰ ਉਹਨਾਂ ਨੂੰ ਪਤਾ ਵੀ ਇਹ ਤੇ ਚੱਲਣੀ ਨਹੀਂ ਹੈਗੀ, ਤੇ ਇਹ ਜਦੋਂ ਛੁੱਟਣੀ ਆ ਕਿਸੇ ਨਵੇਂ ਬੰਦੇ ਨਾਲ ਆਉਣਾ, ਹਰ ਕੋਈ ਬੰਦਾ ਆਪਣੀ ਦੌੜ 'ਚ ਪਿਆ ਵਾ ਕਿ ਮੇਰੇ ਹੱਥ ਆ ਜਾਵੇ, ਮੇਰੇ ਹੱਥ ਆ ਜਾਵੇ, ਮੇਰੇ ਹੱਥ ਆ ਜਾਵੇ, ਸਾਰਿਆਂ ਦੀ ਦੌੜ ਉੱਧਰ ਨੂੰ ਲੱਗੀ ਹੋਇਆ।
ਹੂੰ ਹੂੰ ਆ ਆ ਜਾ, ਨਾਲੇ ਖਲਾਰਾ ਤਾਂ ਪੈਣਾ ਹੀ ਆ ਇਹਨਾਂ ਤੋਂ, ਇਹਨਾਂ ਦੇ ਵਿੱਚ।
ਇਹ ਮੈਂ
ਉਹ ਤਾਂ
ਹਾਂ, ਉਹ ਖਲਾਰਾ ਪੈਣਾ ਹੀ ਪੈਣਾ ਹੈ, ਉਹ ਪੈਣਾ ਹੀ ਪੈਣਾ।
ਨਾਲੇ ਭਾਜਪਾ ਨੇ ਵੀ ਤਾਂ ਉਹੀ ਬੰਦਾ ਚੱਕਣਾ ਨਾ।
ਚੱਕਣਾ। ਹਾਂ।
ਜਦੋਂ ਅਸੀਂ ਸੈਕੂਲਰਿਜ਼ਮ ਦੀ ਗੱਲ ਕਰਦੇ ਆ ਨਾ, ਤਾਂ ਇੱਕ ਚੀਜ਼ ਸਾਫ਼ ਆ, ਬੜੀ ਕਲੀਅਰ ਆ
ਹਾਂਜੀ ਹਾਂਜੀ
ਵੀ ਜਦੋਂ ਵੀ ਘੱਟ ਗਿਣਤੀਆਂ ਵਿੱਚੋਂ ਕੋਈ ਬੰਦਾ ਐਕਸਟ੍ਰੀਮਿਜ਼ਮ ਦੀ ਗੱਲ ਕਰੂਗਾ, ਅੱਤਵਾਦ ਦੀ ਗੱਲ ਕਰੂਗਾ,
ਹਾਂਜੀ।
ਤੇ ਉਹ ਬਹੁ ਗਿਣਤੀ ਵੱਲੋਂ ਕੀਤੇ ਜਾਣ ਵਾਲੇ ਅੱਤਵਾਦ ਦੇ ਹੱਕ ਵਿੱਚ ਜਾਣਾ ਹੈ।
ਹੂੰ। ਜਾਂ
ਠੀਕ ਆ। ਪਹਿਲੀ ਗੱਲ ਤਾਂ ਇਹ ਆ ਵੀ ਜਿੰਨਾ ਘੱਟ ਗਿਣਤੀ ਨੇ ਇਦਾਂ ਦੀਆਂ ਵੱਡੀਆਂ ਸਟੇਟਮੈਂਟਾਂ ਦੇਣੀਆਂ, ਉਨਾ ਬਹੁ ਗਿਣਤੀ ਨੂੰ ਉਹਨੂੰ ਕੁੱਟਣਾ ਸੌਖਾ ਹੋ ਜਾਣਾ, ਕਿਉਂਕਿ ਉਹਨੂੰ ਸਬੂਤ ਆਪੇ ਹੀ ਦੇ ਦੇਣੇ ਆ।
ਹੂੰ। ਬਿਲਕੁਲ। ਹਾਂ, ਉਹ ਸਾਬਤ ਵੀ ਨਹੀਂ ਹੋਣਾ ਪਿਆ, ਉਹ ਕੁੱਟਿਆ, ਉਹ ਕਹਿਣਾ ਕੋਈ ਗੱਲ ਨਹੀਂ, ਕਿਉਂਕਿ ਦੂਜੇ ਪਾਸੇ ਵੀ ਨਾਲ ਬਰਾਬਰ ਹੱਕ ਬਰਾਬਰ ਦੇ ਰਹੇ ਨਾ।
ਹਾਂ, ਦੂਜਾ ਇਹ ਆ ਵੀ ਜਦੋਂ ਉਹਨਾਂ ਵਿੱਚੋਂ ਕਿਸੇ ਨੇ ਇਦਾਂ ਦਾ ਅੱਤਵਾਦ ਦੀ ਗੱਲ ਕਰਨੀ ਆ ਤੇ ਉਹਨੂੰ ਕੋਈ ਆਬਜੈਕਸ਼ਨ ਨਹੀਂ ਕਰ ਹੋਣਾ, ਕਹਿਣਾ ਜੀ ਹੱਕ ਆ, ਇੱਥੇ ਤਾਂ ਸਾਰੇ ਬੋਲਦੇ ਆ।
ਹਾਂ, ਹੱਕ ਆ, ਸਾਰੇ ਬੋਲਦੇ ਆ, ਬਸ ਬਸ।
ਵੀ
ਨਹੀਂ ਨਹੀਂ, ਉਹ ਤਾਂ ਬਹੁਤ ਵੱਡੀ, ਇਹਨਾਂ ਨੂੰ ਸਮਝ ਨਹੀਂ ਲੱਗਦੀ ਵੀ ਉਹ ਕਦਮ ਦਰ ਕਦਮ ਜਿਹੜਾ ਹੈ ਨਾ, ਉਹ ਕਿੱਧਰ ਨੂੰ ਵਧ ਰਿਹਾ ਆ। ਉਹ ਨਹੀਂ, ਉਹ ਜੇ ਅਗਲੇ ਨੇ ਤੁਹਾਨੂੰ ਇੱਕ ਸੀਟ ਦੇ ਕੇ ਅਗਲੇ ਨੇ ਆਪਣੇ 88 ਕਿੰਨੇ ਕਰੋੜ ਆ, ਉਹਨੂੰ ਕੁਝ ਮੈਸੇਜ ਦੇਣਾ ਉਹਦੇ ਅੰਦਰ ਤੇ ਤੁਸੀਂ ਜੇ ਉਹਨੂੰ ਹੱਕ ਆ, ਤੁਹਾਨੂੰ ਵੀ ਹੈ, ਤੁਸੀਂ ਕੁਝ ਕਰੋ। ਸਮਝ ਗਿਆ ਨਾ ਗੱਲ?
ਬਸ ਬਸ, ਨਾਲੇ ਉਹ ਜੋ ਉਹਨੇ ਕਰਨਾ ਉਹ ਤਾਂ ਬੰਦੇ ਤਿਆਰ ਬੈਠੇ ਆ ਯਾਰ।
ਤਿਆਰ ਬੈਠੇ ਆ, ਉਹਨੀ ਫਿਰ ਇਹਨਾਂ ਨੂੰ ਰੋਕ ਨਹੀਂ ਹੋਣਾ। ਅਗਲੇ ਕਹਿੰਦੇ ਕਿਉਂ? ਜਦੋਂ ਤੁਸੀਂ ਆਪਣੇ ਪੰਜਾਬ ਦੇ ਵਿੱਚ ਤੁਸੀਂ ਆਪਣਾ Emm Pee ਬਣਾ ਲਿਆ ਆ, ਉਹ ਤੁਸੀਂ ਇੱਕ ਬਣਾ ਲਿਆ ਆ, ਉਹ ਉਹਨੀ 500 ਬਣਾਉਣਾ, ਹੁਣ ਚੱਲਣੀ ਕਿਹਦੀ ਹੈ ਫਿਰ?
ਤੁਸੀਂ ਨਾ ਉੱਥੇ ਨੈਟਫਲਿਕਸ ਤੇ ਇੱਕ ਵੈਬ ਸੀਰੀਜ਼ ਆ, ਸ਼ਾਇਦ ਦੇਖੀ ਵੀ ਹੋਵੇ ਬਹੁਤਿਆਂ ਨੇ, ਜਿਹਨੇ ਨਹੀਂ ਦੇਖੀ ਦੇਖਿਓ, ਹਾਊਸ ਆਫ ਕਾਰਡਸ।
ਹਾਂਜੀ ਹਾਂਜੀ
ਉਹ ਅਮਰੀਕਾ ਦੀ ਸਿਆਸਤ ਦੇ ਉੱਤੇ ਆ।
ਜੀ।
ਤੁਸੀਂ ਨਾ ਹੈਰਾਨ ਹੋਵੋਗੇ ਵੀ ਜਿਹੜੇ ਹਰੇਕ ਪੋਲੀਟੀਕਲ ਪਾਰਟੀ ਦੇ ਕੋਲ
ਹੂੰ
ਇੱਕ ਇੱਕ ਇਦਾਂ ਦਾ ਕਾਰੀਗਰ ਬੰਦਾ ਆ, ਜਾਣੀ ਜਿਹੜਾ ਸਾਰੀ ਸਾਰੀ ਪਾਰਲੀਮੈਂਟ, ਜਾਣੀ ਸਾਰੇ ਦੇਸ਼ ਦੀ ਨੌਲੇਜ ਰੱਖਦਾ,
ਹਾਂ।
ਕੱਲੀ ਕੱਲੀ, ਜਾਣੀ ਕੱਲੀ ਕੱਲੀ ਕੰਸਟੀਚੁਐਂਸੀ ਦੇ ਵਿੱਚ ਵੀ ਕਿਹੜੀ ਪਾਰਟੀ ਦੇ ਕਿੰਨੇ ਕਿਹੜੇ ਕਿਹੜੇ ਬੰਦੇ ਆ ਉੱਥੇ ਦੇ ਯੋਗ,
ਹੂੰ
ਕਿਹਦੇ ਜਿੱਤਣ ਦੀ ਸੰਭਾਵਨਾ ਆ,
ਜਾਂ
ਤੇ ਪਾਰਲੀਮੈਂਟ 'ਚ ਕਿੰਨੇ ਬੰਦੇ ਆ, ਕਿਹੜੀ ਪਾਰਟੀ ਨਾਲ ਕਿੰਨੇ, ਕਿਹੜਾ ਬੰਦਾ ਹੈਗਾ ਉਸ ਪਾਰਟੀ ਵਿੱਚ ਆ ਪਰ ਕਿੰਨਾ ਕਮਜ਼ੋਰ ਆ।
ਹੂੰ
ਉਹਨੂੰ ਜਾਣੀ ਮਿਨਿਸਟਰਾਂ ਤੋਂ ਵੀ ਵੱਧ, ਕਿਉਂਕਿ ਜੇ ਅਮਰੀਕਾ ਵਾਲੇ ਇਹ ਦਿਖਾ ਰਹੇ ਆ ਤਾਂ ਕਰ ਉਹ ਤੋਂ ਕਿੰਨਾ ਜ਼ਿਆਦਾ ਰਹੇ ਹੋਣਗੇ।
ਹੂੰ
ਠੀਕ ਆ। ਅੱਛਾ, ਉਹ ਕੈਲਕੂਲੇਸ਼ਨ ਕਰਕੇ ਜਦੋਂ ਕੋਈ ਬਿੱਲ ਕਰਨਾ, ਉਹਨੇ ਬਿੱਲ ਪਾਸ ਕਰਨਾ, ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਵੀ ਉਹ ਨਾ ਤੀਜੀ ਇਲੈਕਸ਼ਨ ਲਈ
ਹੂੰ
ਇੱਕ ਇੱਕ ਜਾਣੀ ਇਲੈਕਸ਼ਨ ਜਿੱਤ ਗਿਆ, ਜਿੱਦਾਂ ਹੁਣ ਐਤਕੀ ਪਾਰਲੀਮੈਂਟ ਦੀਆਂ ਅੱਜ ਵੋਟਾਂ ਪੈ ਗਈਆਂ,
ਹਾਂਜੀ।
ਇਹ ਇਲੈਕਸ਼ਨ ਇੱਕ ਹੁਣ ਅੱਜ 24, ਇੱਕ 29 ਵਿੱਚ ਹੋਣੀ ਆ।
ਹੂੰ
ਉਹ ਹੁਣ ਦੀ ਇਲੈਕਸ਼ਨ ਵਿੱਚ ਇਹ ਤਿਆਰੀ ਕਰਦੇ ਵੀ 34 ਵਿੱਚ ਕਿੱਦਾਂ ਹੋਊਗੀ,
ਹੂੰ ਬੱਲੇ, ਹਾਂ ਦੱਸੋ।
ਵੀ ਐਤਕੀ ਤਾਂ ਹੋ ਗਿਆ ਆ, ਅਗਲੇ ਲਈ ਸਾਡੀ ਤਿਆਰੀ ਹੋ ਚੁੱਕੀ ਪੂਰੀ, ਵੀ ਹੁਣ ਜਿਹੜਾ ਗੱਠਜੋੜ ਕਰਨਾ ਨਾ ਤੁਸੀਂ,
ਹੂੰ ਜਾਂ ਹੂੰ
ਵੀ ਜੇ ਕਿਸੇ ਬੰਦੇ ਨੂੰ ਕਿਸੇ ਪਾਰਟੀ ਵਿੱਚ ਕਹਿੰਦੇ ਆ ਵੀ ਭਾਈ ਤੂੰ ਇਦਾਂ, ਤੂੰ ਠੀਕ ਹੈ, ਉਹਨਾਂ ਦਾ ਬੰਦਾ ਆ ਹਨਾ, ਤੂੰ ਇਸ ਕੰਮ ਦੇ ਵਿੱਚ ਜਦੋਂ ਬਿੱਲ ਪਾਸ ਹੋਣਾ ਆ ਤੂੰ ਹਰਾ ਬਟਨ ਦੱਬ ਦੇ।
ਹੂੰ ਹੂੰ ਹੂੰ
ਹੁਣ ਅਗਲਾ ਕਹਿੰਦਾ ਵੀ ਸਾਡੇ 30 ਬੰਦੇ ਆ, ਮੈਂ ਤਾਂ ਫੜਿਆ ਜਾਣਾ।
ਹੂੰ
ਤੇ ਉਹ ਕਹਿੰਦੇ ਵੀ ਅਸੀਂ 10 ਤੈਨੂੰ ਅਸੀਂ ਦੇ, ਉਹ ਕਹਿੰਦਾ ਵੀ ਤੁਹਾਡੇ ਕੋਲ ਮੈਂ ਆਇਆ, ਤੁਸੀਂ ਤਾਂ ਮਿਨਿਸਟਰੀ ਦੇ ਨਹੀਂ ਸਕਦੇ ਮੈਨੂੰ।
ਹੂੰ
ਉਹ ਕਹਿੰਦੇ ਚੱਲ ਇਦਾਂ ਕਰ ਵੀ 6 ਮਹੀਨੇ ਬਾਅਦ ਰਿਜ਼ਾਈਨ ਕਰ ਦੇਈਂ, ਅਗਲੀ ਵਾਰ ਫਲਾਨੀ ਸਟੇਟ ਦਾ ਗਵਰਨਰ ਤੈਨੂੰ ਬਣਾ ਦੇਵਾਂਗੇ ਅਸੀਂ।
ਹੂੰ
ਜਾਣੀ ਇਦਾਂ ਉਹਦੀਆਂ ਪ੍ਰਾਪਰਟੀ ਦੀਆਂ ਡੀਲਾਂ, ਪੈਸੇ ਦੀਆਂ ਡੀਲਾਂ, ਬਿਜ਼ਨਸ ਦੀਆਂ ਡੀਲਾਂ,
ਜਾਂ
ਜਿਹੜੀ ਉਹਨਾਂ ਦੀ ਕੈਲਕੂਲੇਸ਼ਨ ਆ ਨਾ, ਉਹਨਾਂ ਨੂੰ ਤੁਸੀਂ ਇੱਕ ਚੀਜ਼ ਹੋਰ ਦੇਖੋ, ਉਹ ਵੀਰ ਨੇ ਕੱਲ ਮੇਰੇ ਨਾਲ 15-20 ਮਿੰਟ ਲਾਏ, ਉਹ ਕਹਿੰਦਾ ਜੇ Emm Pee ਬਣ ਗਿਆ, ਜਿਹੜਾ ਬੰਦਾ ਪੰਜਾਬ 'ਚ ਕਿਸੇ ਨੂੰ ਜਵਾਬ ਨਹੀਂ ਦੇਣ ਦਿੰਦਾ,
ਹੂੰ ਹੂੰ
ਉਹ ਬੰਦਾ ਪਾਰਲੀਮੈਂਟ 'ਚ ਕਿਸੇ ਨੂੰ ਬੋਲਣ ਦਊਗਾ?
ਅੱਛਾ ਅੱਛਾ, ਇੱਥੇ ਤੱਕ ਸੋਚਦੇ ਲੋਕ।
ਮੈਂ ਕਿਹਾ ਸਿਮਰਨਜੀਤ Singh ਮਾਨ ਦੀਆਂ ਕਿੰਨੇ ਕੁ ਕਲਿੱਪ ਤੁਹਾਡੇ ਕੋਲ 5 ਸਾਲਾਂ 'ਚ ਆਏ ਆ?
ਹੂੰ
ਕਹਿੰਦਾ ਉਹਨੂੰ ਤਾਂ ਟਾਈਮ ਘੱਟ ਮਿਲਿਆ।
ਹੂੰ ਦੱਸ।
ਉਹ ਮੈਂ ਕਿਹਾ ਵੀਰਾ, ਟਾਈਮ ਉੱਥੇ ਉਮਰ ਦੇਖ ਕੇ ਨਹੀਂ ਦਿੰਦੇ,
ਹਾਂ
ਵੀ ਉਹਦੀ ਉਮਰ ਜ਼ਿਆਦਾ ਸੀ ਤੇ ਅੰਮ੍ਰਿਤਪਾਲ ਨਿਆਣਾ, ਵੀ ਇਹਨੂੰ ਹੁਣ ਵਧੀਆ ਟਾਈਮ। ਮੈਂ ਕਿਹਾ ਇਦਾਂ ਨਹੀਂ ਹੈਗਾ, ਪਾਰਲੀਮੈਂਟ ਦੇ ਵਿੱਚ ਉਹਦੀ ਕੋਈ ਰੇਸ਼ੋ ਆ, ਕੋਈ ਸੀਟਾਂ ਹੋਣਗੀਆਂ। ਮੰਨ ਲਓ ਅਗਲੇ ਕਹਿੰਦੇ 500 ਸੀਟਾਂ ਆ,
ਹਾਂ ਹਾਂ ਹਾਂ, ਕਿੰਨੇ ਟਾਈਮ ਮਿਲਣਾ? ਹਾਂ
5 ਘੰਟੇ ਸਾਡੇ ਇੱਥੇ ਪਰਸੋਂ ਬਜਟ ਪਾਸ ਹੋਇਆ
ਜੀ।
ਤੇ 2 ਘੰਟੇ ਦੀ ਬਹਿਸ ਹੋਈ ਆ।
ਹੂੰ
ਹੁਣ ਜੇ 500 ਸੀਟ ਆ, ਮੰਨ ਲਓ 5 ਘੰਟੇ ਆ,
ਜੀ।
ਤੇ ਜਿਹਦੀ 300 ਸੀਟ ਆ, 3 ਘੰਟੇ ਤਾਂ ਉਹਨੂੰ ਮਿਲ ਗਏ,
ਹਾਂ
ਜਿਹਦੀ 100 ਸੀਟ ਆ, 1 ਘੰਟਾ ਉਹਨੂੰ ਮਿਲ ਗਿਆ,
ਜਾਂ
ਬਾਕੀ ਬਚਿਆ ਘੰਟਾ।
ਹੂੰ
ਹੁਣ ਘੰਟੇ ਵਿੱਚੋਂ ਮੰਨ ਲਓ 15 ਪੋਲੀਟੀਕਲ, 10 ਪੋਲੀਟੀਕਲ ਪਾਰਟੀਆਂ, ਕਿਸੇ ਦੇ 5 Emm Pee, ਕਿਸੇ ਦੇ 10 Emm Pee ਆ, ਕਿਸੇ ਦੇ 3 ਆ।
ਜਾਂ
ਪਹਿਲਾਂ ਪਹਿਲਾਂ ਜਿਹੜੀ ਪਾਰਟੀ ਰਾਜ ਕਰਦੀ ਆ ਉਹਦਾ ਪ੍ਰਾਈਮ ਟਾਈਮ ਹੋ ਗਿਆ, ਫਿਰ ਵਿਰੋਧੀ ਪਾਰਟੀ ਦਾ ਹੋ ਗਿਆ, ਫਿਰ ਥੱਲੜੀਆਂ ਪੋਲੀਟੀਕਲ ਪਾਰਟੀਆਂ ਦਾ ਹੋ ਗਿਆ,
ਜਾਂ
ਫਿਰ ਆ ਗਿਆ ਆਜ਼ਾਦ Emm Pee.
ਜਾਂ
ਹੁਣ ਜਦੋਂ ਅਖੀਰ ਦੇ ਵਿੱਚ ਅਗਲੇ ਕਹੂਗੇ ਅੱਧਾ ਘੰਟਾ ਬਚਦਾ ਸੀ, 20 ਜਣੇ ਹੈਗੇ, ਡੇਢ ਡੇਢ ਮਿੰਟ ਬਣਦਾ।
ਹੂੰ ਨਹੀਂ, ਤੁਸੀਂ ਇਹ ਦੇਖੋ, ਨਹੀਂ ਨਹੀਂ, ਉਹ ਬੋਲਣ ਨਾਲ ਹੀ ਉਹ ਇਦਾਂ ਬੋਲਣ ਨੇ ਥੋੜੋ ਆ ਤਾਂ ਉਹ ਤਾਂ ਉਹਨੇ ਤਾਂ ਬੁਲਵਾਇਆ ਹੈ ਨਾ, ਇੱਥੇ ਸਾਰੀਆਂ ਗੱਲਾਂ ਕਰਵਾਈਆਂ ਆ, ਖਾਲਿਸਤਾਨ ਦੀ ਗੱਲ ਕਰਵਾਈ ਆ ਉਹ ਤੋਂ।